ਬੰਗਾਲ ਦੇ ਵਿੱਚ ਸਿਆਸਤ ਨੂੰ ਲੈ ਕੇ ਭੁਚਾਲ ਆਇਆ ਜੀ, ਕੀ ਹੈ, ਕੀ ਗੱਲਬਾਤ ਹੈ, ਉਹਦੇ ਬਾਰੇ ਵੀ ਵਿਸ਼ਲੇਸ਼ਣ ਕਰੋ ਖਬਰ ਦਾ ਜੀ।
ਦੇਖੋ, ਇੱਕ ਜਿਹੜੀ ਹੈਗੀ ਹੈ ਨਾ ਕੰਪਨੀ ਹੈ, ਜਿਹੜੀ ਕੰਪਨੀ ਨੂੰ ਆਪਾਂ ਆਈ ਪੀ ਆਈ ਪੀ ਏ ਸੀ ਕਹਿ ਦਿੰਦੇ ਆ।
ਜੀ ਠੀਕ ਹੈ ਜੀ।
ਇਹ ਕੰਪਨੀ ਜਿਹੜੀ ਹੈ ਕਿਸੇ ਵੇਲੇ ਪ੍ਰਸ਼ਾਂਤ ਕਿਸ਼ੋਰ ਨੇ ਬਣਾਈ ਸੀ ਤੇ ਪ੍ਰਸ਼ਾਂਤ ਕਿਸ਼ੋਰ ਜਿਹੜੇ ਹੈਗੇ ਆ ਉਹ ਆਮ ਤੌਰ ਤੇ ਪੋਲੀਟੀਕਲ ਸਟ੍ਰੈਟਜਿਸਟ ਸਮਝੇ ਜਾਂਦੇ ਸੀ।
ਠੀਕ ਹੈ ਜੀ। ਜੀ।
ਜਿਨ੍ਹਾਂ ਪਾਰਟੀਆਂ ਨੂੰ ਲੋੜ ਹੁੰਦੀ ਸੀ ਉਹਨਾਂ ਪਾਰਟੀਆਂ ਵਾਸਤੇ ਉਹ ਕੰਮ ਕਰਦੇ ਸੀ। ਸਭ ਤੋਂ ਪਹਿਲਾਂ ਜਦੋਂ ਨਰਿੰਦਰ ਮੋਦੀ ਹੋਰੀ ਪਾਵਰ ਚ ਆਉਂਦੇ ਆ ਦੋ ਹਜ਼ਾਰ ਚੌਦਾਂ ਚ, ਉਸੇ ਜਿਹੜਾ ਹੈਗਾ ਪ੍ਰਸ਼ਾਂਤ ਕਿਸ਼ੋਰ ਨੇ ਇਹਨਾਂ ਵਾਸਤੇ ਭਾਰਤੀ ਜਨਤਾ ਪਾਰਟੀ ਵਾਸਤੇ ਕੰਮ ਕੀਤਾ ਸੀ ਤੇ ਉਸ ਵੇਲੇ ਉਹਨਾਂ ਨੇ ਇੱਕ ਜਿਹੜੀ ਜਿੱਥੇ ਜਿਹੜੀ ਉਹਨਾਂ ਨੇ ਕੰਪੇਨ ਸਟਾਰਟ ਕੀਤੀ ਸੀ ਉਹਦਾ ਨਾਂ ਰੱਖਿਆ ਸੀ ਚਾਏ ਪੇ ਚਰਚਾ।
ਜੀ, ਜੀ।
ਉਹ ਤੋਂ ਬਾਅਦ ਫਿਰ ਪੰਜਾਬ ਦੇ ਵਿੱਚ ਜਦੋਂ ਦੋ ਹਜ਼ਾਰ ਸਤਾਰਾਂ ਦੀ ਇਲੈਕਸ਼ਨ ਆਉਂਦੀ ਹੈ, ਦੋ ਹਜ਼ਾਰ ਸਤਾਰਾਂ ਦੀ ਇਲੈਕਸ਼ਨ ਵੇਲੇ ਉਹਨਾਂ ਨੇ ਕਾਂਗਰਸ ਵਾਸਤੇ ਕੰਮ ਕੀਤਾ ਤੇ ਕਾਫੀ ਵਿਦ ਕੈਪਟਨ ਗੱਲ ਕੀਤੀ ਸੀ।
ਕਾਫੀ ਵਿਦ ਹਾਂਜੀ ਹਾਂਜੀ।
ਇਸੇ ਤਰੀਕੇ ਉਹਨਾਂ ਨੇ ਮਮਤਾ ਬੈਨਰਜੀ ਨਾਲ ਲੰਬਾ ਸਮਾਂ ਕੰਮ ਕੀਤਾ ਸੀ। ਮਮਤਾ ਬੈਨਰਜੀ ਲਗਾਤਾਰ ਉੱਥੋਂ ਜਿੱਤਦੀ ਆ ਰਹੀ ਹੈ। ਫਿਰ ਉਹਨਾਂ ਨੇ ਜਿਹੜੇ ਹੈਗੇ ਆ ਤਾਮਿਲ ਆਪਣਾ ਤੇ ਤੁਹਾਡਾ ਆਂਧਰਾ ਪ੍ਰਦੇਸ਼ ਆਂਧਰਾ ਪ੍ਰਦੇਸ਼ ਦੇ ਵਿੱਚ ਉਹਨਾਂ ਨੇ ਚੰਦਰ ਬਾਬੂ ਨਾਇਡੂ ਦੀ ਪਾਰਟੀ ਵਾਸਤੇ ਕੰਮ ਕੀਤਾ ਤੇ ਅੱਜ ਕੱਲ ਉਹ ਵੀ ਪਾਵਰ ਦੇ ਵਿੱਚ ਹੈ, ਪਹਿਲਾਂ ਵੀ ਉਹ ਪਾਵਰ ਚ ਆਉਂਦੇ ਰਹੇ ਹੈ।
ਜੀ,
ਉਹ ਜਿਹੜੀ ਕੰਪਨੀ ਹੈ ਹੁਣ ਕਿਉਂਕਿ ਪ੍ਰਸ਼ਾਂਤ ਕਿਸ਼ੋਰ ਜਿਹੜਾ ਐਕਟਿਵ ਪੋਲਿਟਿਕਸ ਦੇ ਵਿੱਚ ਚਲੇ ਗਏ, ਲੇਕਿਨ ਉਹਨਾਂ ਦੀ ਜਿਹੜੀ ਹੈਗੀ ਕੰਪਨੀ ਉਹ ਹੋਰਾਂ ਹੱਥਾਂ 'ਚ ਚਲੀ ਗਈ ਤੇ ਉਹ ਕੰਪਨੀ ਉੱਥੇ ਕੰਮ ਕਰ ਰਹੀ ਹੈ ਬੰਗਾਲ ਦੇ ਵਿੱਚ।
ਠੀਕ ਹੈ ਜੀ।
ਬੰਗਾਲ ਦੇ ਵਿੱਚ ਮਮਤਾ ਬੈਨਰਜੀ ਨੇ ਉਸ ਕੰਪਨੀ ਤੋਂ ਜਿਹੜੀ ਕੰਮ ਲੈ ਲੈ ਰਹੀ ਹੈ, ਇੱਕ ਤਾਂ ਉਹ ਕੰਪਨੀ ਉਹਨਾਂ ਵਾਸਤੇ ਕੰਮ ਕਰਦੀ ਹੈ, ਇੱਕ ਪ੍ਰਤੀਕ ਜੈਨ ਨਾਂ ਦੇ ਸ਼ਖਸ ਹੈ ਜਿਹੜੇ ਬੰਦੇ ਬੜੇ ਸਟ੍ਰੈਟਜਿਸਟ ਹੈ ਔਰ ਉਹ ਜਿਹੜਾ ਦਾ ਜਿਹੜੀ ਮਮਤਾ ਬੈਨਰਜੀ ਦੀ ਪਾਰਟੀ ਹੈ ਇਹਦੇ ਇੱਕ ਕਾਰਕੁਨ ਵੀ ਹੈ।
ਜੀ,
ਇਸ ਪਾਰਟੀ ਦੇ ਲਈ ਉਹ ਪਾਰਟੀ ਦੇ ਤੌਰ ਤੇ ਕੰਮ ਕਰਦੇ ਹੈ। ਉੱਥੇ ਉਹਨਾਂ ਨੇ ਇਲੈਕਸ਼ਨ ਲੜਨੀ ਹੈ ਤੇ ਇਲੈਕਸ਼ਨ ਵਾਸਤੇ ਕੀ ਸਟ੍ਰੈਟਜੀ ਬਣਾਈ ਜਾਵੇ, ਉਹ ਸਟ੍ਰੈਟਜੀ ਦਾ ਟੋਟਲ ਡਾਟਾ ਉਹਨਾਂ ਦੇ ਕੋਲੇ ਹੈ। ਉਸ ਸਟ੍ਰੈਟਜੀ ਦੇ ਵਿੱਚ ਇਹ ਹੈ ਕਿ ਕਿੱਥੇ ਕਿੱਥੇ ਕਿਹੜੇ ਬੰਦੇ ਖੜੇ ਕੀਤੇ ਜਾਣ, ਵਿਰੋਧੀ ਪਾਰਟੀਆਂ ਦੇ ਕਿਹੜੇ ਬੰਦੇ ਕਿੱਥੇ ਖੜੇ ਹੋਣਗੇ, ਉਹਨਾਂ ਨੂੰ ਕਿਵੇਂ ਕਾਊਂਟਰ ਕੀਤਾ ਜਾਵੇ। ਇਹ ਇੱਕ ਬਹੁਤ ਵੱਡੀ ਸਟ੍ਰੈਟਜੀ ਬਣੀ।
ਬਿਲਕੁਲ ਜੀ।
ਤਾਂ ਹੋਇਆ ਕੀ ਕਿ ਕੱਲ ਅਰਲੀ ਇਨ ਦੀ ਮਾਰਨਿੰਗ ਜਿਹੜੀ ਈਡੀ ਹੈ, ਇਨਫੋਰਮੇਸ਼ਨ ਇਨਫੋਰਸਮੈਂਟ ਡਾਇਰੈਕਟੋਰੇਟ, ਈਡੀ ਦੀਆਂ ਟੀਮਾਂ ਜਿਹੜੀਆਂ ਉਹ ਜਾਂਦੀਆਂ ਕਲਕੱਤੇ ਔਰ ਕਲਕੱਤੇ ਜਾ ਕੇ ਉਹ ਰੇਡ ਕਰਦੇ ਹੈ, ਪ੍ਰਤੀਕ ਜੈਨ ਦੇ ਘਰ ਤੇ ਰੇਡ ਕਰਦੇ ਹੈ, ਉਹਨਾਂ ਦਾ ਆਫਿਸ ਹੈ ਜਿਹੜਾ ਉੱਥੇ ਰੇਡ ਕਰਦੇ ਹੈ।
ਠੀਕ ਹੈ ਜੀ। ਠੀਕ ਹੈ ਜੀ।
ਇਹਦੀ ਇਨਫੋਰਮੇਸ਼ਨ ਜਿਉਂ ਹੀ ਮਿਲਦੀ ਹੈ ਮਮਤਾ ਬੈਨਰਜੀ ਨੂੰ, ਮਮਤਾ ਬੈਨਰਜੀ ਆਪਣੀ ਪੁਲਿਸ ਪਾਰਟੀ ਲੈ ਕੇ ਮੌਕੇ ਤੇ ਪਹੁੰਚ ਜਾਂਦੀ ਹੈ ਔਰ ਈਡੀ ਜਦੋਂ ਉਹ ਸਾਰਾ ਰਿਕਾਰਡ ਉਹਨਾਂ ਦਾ ਆਪਣੇ ਕਬਜ਼ੇ ਵਿੱਚ ਲੈਣ ਦੀ ਕੋਸ਼ਿਸ਼ ਕਰਦੀ ਹੈ, ਉਹ ਰਿਕਾਰਡ ਮਮਤਾ ਬੈਨਰਜੀ ਆਪਣੇ ਕਬਜ਼ੇ 'ਚ ਲੈ ਲੈਂਦੀ ਹੈ, ਕੁਝ ਫਾਈਲਾਂ ਵਗੈਰਾ ਲੈ ਕੇ ਉਹ ਆਪਣਾ ਪਾਸੇ ਚਲੀ ਜਾਂਦੀ ਹੈ ਔਰ ਉਹਨੇ ਨਾਲ ਦੀ ਨਾਲ ਇੱਕ ਕੰਪੇਨ ਸ਼ੁਰੂ ਕਰਤੀ ਕਿ ਆਮ ਆਪਣੀ ਜਿਹੜੀ ਇਹ ਭਾਰਤੀ ਜਨਤਾ ਪਾਰਟੀ ਹੈ, ਭਾਰਤੀ ਜਨਤਾ ਪਾਰਟੀ ਇੱਥੋਂ ਸੱਤਾ ਹਥਿਆਉਣਾ ਚਾਹੁੰਦੀ ਹੈ। ਮਮਤਾ ਬੈਨਰਜੀ ਤੇ ਉਹਦੀ ਪਾਰਟੀ ਦੇ ਲੋਕ ਵਾਰ-ਵਾਰ ਇਹ ਗੱਲ ਕਹਿੰਦੇ ਹੈ ਕਿ ਭਾਰਤੀ ਜਨਤਾ ਪਾਰਟੀ ਨੇ ਜਿਹੜਾ ਸਰਵੇਖਣ ਕਰਵਾਏ ਆ, ਉੱਪਰੋਂ ਲਈ ਦੋ ਸਰਵੇਖਣ ਕਰਵਾਏ ਹੈ, ਇਹਨਾਂ ਦੋਨਾਂ ਸਰਵੇਖਣਾਂ ਦੇ ਵਿੱਚ ਉਹਨਾਂ ਨੂੰ ਇਸ ਗੱਲ ਦੀ ਜਾਣਕਾਰੀ ਮਿਲ ਗਈ ਕਿ ਉਹ ਪਾਰਟੀ ਇੱਥੇ ਜਿੱਤ ਹਾਸਲ ਨਹੀਂ ਕਰ ਸਕਦੀ।
ਨਹੀਂ ਕਰ ਸਕਦੇ।
ਉਹਨਾਂ ਦੀਆਂ ਸੀਟਾਂ ਜਿਹੜੀਆਂ ਅੱਸੀ ਤੋਂ ਵੱਧ ਨਹੀਂ ਜਾਂਦੀਆਂ ਪਹਿਲਾਂ ਆਈਆਂ, ਫਿਰ ਕੋਈ ਕਹਿੰਦਾ ਪੱਚੀ, ਕੋਈ ਪੈਂਤੀ, ਕੁਛ ਇਸ ਕਿਸਮ ਦੀਆਂ ਕਿ ਉੱਥੇ ਦਿਖਦਾ ਕਿ ਮਮਤਾ ਬੈਨਰਜੀ ਦੀ ਪਾਰਟੀ ਆਪਣੀ ਹਕੂਮਤ ਬਣਾ ਰਹੀ ਹੈ, ਕਿਉਂਕਿ ਕਿਉਂਕਿ ਬਿਹਾਰ ਦੇ ਵਿੱਚ ਬੜੀ ਸ਼ਾਨਦਾਰ ਜਿੱਤ ਹਾਸਲ ਕੀਤੀ ਹੈ ਐਨਡੀਏ ਨੇ, ਜਿਹਦੀ ਅਗਵਾਈ ਕਰਦੀ ਹੈ ਭਾਰਤੀ ਜਨਤਾ ਪਾਰਟੀ। ਔਰ ਪਿਛਲੇ ਦਿਨਾਂ ਦੇ ਵਿੱਚ ਚਾਹੇ ਨਰਿੰਦਰ ਮੋਦੀ ਸਾਹਿਬ ਹੋਣ, ਚਾਹੇ ਅਮਿਤ ਸ਼ਾਹ ਹੋਣ, ਉਹ ਵਾਰ-ਵਾਰ ਇਹ ਗੱਲ ਕਹਿੰਦੇ ਆ ਕਿ ਅਸੀਂ ਪੱਛਮੀ ਬੰਗਾਲ ਦੇ ਵਿੱਚ ਵੀ ਬਹੁਤ ਜ਼ਬਰਦਸਤ ਜਿੱਤ ਪ੍ਰਾਪਤ ਕਰ ਰਹੇ ਹਾਂ।
ਜੀ।
ਮਮਤਾ ਬੈਨਰਜੀ ਦਾ ਇਲਜ਼ਾਮ ਇਹ ਹੈ ਕਿ ਇਹ ਜਿੱਤ ਪ੍ਰਾਪਤ ਕਰਨ ਵਾਸਤੇ ਭਾਰਤੀ ਜਨਤਾ ਪਾਰਟੀ ਈਡੀ ਦੀ, ਸੀਬੀਆਈ ਦੀ ਜਿਹੜੀ ਹੈਗੀ ਆ, ਉਹ ਨਜਾਇਜ਼ ਵਰਤੋਂ ਕਰਦੇ ਹੈ। ਹੁਣ ਇਹਨਾਂ ਦਿਨਾਂ 'ਚ ਜਦੋਂ ਚੋਣਾਂ ਸਿਰ ਦੇ ਉੱਤੇ ਆ ਗਈਆਂ ਬੰਗਾਲ ਦੀਆਂ, ਉੱਥੇ ਜਿਹੜੀ ਹੈਗੀ ਹੈ S I R, special intensive review, ਉਹ ਕੰਪੇਨ ਕਰਾ ਕੇ ਬਹੁਤ ਸਾਰੀਆਂ ਉੱਥੇ ਵੋਟਾਂ ਕੱਟੀਆਂ ਵੀ ਗਈਆਂ।
ਜੀ। ਜੀ।
ਤਾਂ ਉਸ ਵੇਲੇ ਘੱਟੋ ਘੱਟ ਇਸ ਗੱਲ ਤੋਂ ਗੁਰੇਜ਼ ਕਰਨਾ ਚਾਹੀਦਾ ਸੀ ਕਿ ਕਿਸੇ ਕਿਸਮ ਦੀ ਕਾਰਵਾਈ ਨਾ ਕਰਦੇ। ਲੇਕਿਨ ਜਿਹੜਾ ਕੱਲ ਉਹਨਾਂ ਨੇ ਪ੍ਰਤੀਕ ਜੈਨ ਦੇ ਦੋਨਾਂ ਘਰ ਔਰ ਦਫ਼ਤਰ ਦੇ ਉੱਤੇ ਛਾਪੇ ਮਾਰੇ ਹੈ, ਉਹਦੇ ਵਿੱਚੋਂ ਕਹਿੰਦੇ ਕਿ ਉੱਨੀ ਸੌ ਵੀਹ ਦੇ ਵਿੱਚ ਵੀਹ ਸੌ ਵੀਹ ਦੇ ਵਿੱਚ ਇੱਕ ਐਫ ਆਈ ਆਰ ਰਜਿਸਟਰ ਹੋਈ ਸੀ ਕਿ ਇੱਕ ਜਿਹੜਾ ਹੈਗਾ ਕੋਲੇ ਦੇ ਵਿੱਚ ਕੋਈ ਗੜਬੜ ਹੋਈ ਸੀ, ਕੋਲੇ ਦੇ ਕਮਿਸ਼ਨ ਦੇ ਨਾਲ ਜਿਹੜਾ ਕਾਲਾ ਧਨ ਆਇਆ ਸੀ, ਅਸੀਂ ਉਹ ਕਾਲੇ ਧਨ ਦੀ ਤਫਤੀਸ਼ ਕਰਦੇ ਹਾਂ। ਸਵਾਲ ਇਹ ਪੈਦਾ ਹੁੰਦਾ ਕਿ ਕਾਲਾ ਧਨ ਦੇ ਨਾਲ ਸੰਬੰਧਿਤ F I R E D ਜਿਹੜੀ ਹੈ ਉਹ ਵੀਹ ਸੌ ਵੀਹ ਚ ਕਰਦੀ ਹੈ ਤੇ ਹੁਣ ਅਸੀਂ ਵੀਹ ਸੌ ਛੱਬੀ ਚ ਪਹੁੰਚ ਗਏ।
ਛੱਬੀ 'ਚ ਪਹੁੰਚ ਗਏ।
ਇਹਦਾ ਮਤਲਬ ਪੰਜ ਸਾਲਾਂ ਤੋਂ ਤਫਤੀਸ਼ ਚੱਲਦੀ ਆ ਰਹੀ ਹੈ।
ਚੱਲਦੀ ਆ ਰਹੀ ਹੈ।
ਜਦੋਂ ਇਲੈਕਸ਼ਨ ਹੁੰਦੀ ਹੈ, ਉਦੋਂ ਨਾਲ ਦੀ ਨਾਲ ਈਡੀ ਐਕਟਿਵ ਹੋ ਜਾਂਦੀ ਹੈ।
ਆ ਬਿਲਕੁਲ ਜੀ।
ਇਹ ਉਹੀ ਈਡੀ ਤੇ ਉਹੀ ਸੀਬੀਆਈ ਹੈ ਜਿਹਦੇ ਬਾਰੇ ਮਾਨਯੋਗ ਸੁਪਰੀਮ ਕੋਰਟ ਕਈ ਵਾਰੀ ਟਿੱਪਣੀਆਂ ਕਰ ਚੁੱਕੀ ਹੈ।
ਕਰ ਚੁੱਕੀ ਹੈ, ਬਿਲਕੁਲ ਜੀ।
ਹੁਣ ਕਿਉਂਕਿ ਜਦੋਂ ਉੱਥੇ ਲਾਲਾ ਲਾਲਾ ਹੋ ਗਈ ਤਾਂ ਨਾਲ ਦੀ ਨਾਲ ਹੀ ਮਮਤਾ ਬੈਨਰਜੀ ਨੇ ਇੱਕ ਐਫ ਆਈ ਆਰ ਦਰਜ ਕਰਵਾਤੀ ਈਡੀ ਦੇ ਖਿਲਾਫ।
ਈਡੀ ਦੇਖੋ।
ਉਧਰੋਂ ਈਡੀ ਜਿਹੜੀ ਹੈਗੀ ਆ ਉਹ ਹਾਈ ਕੋਰਟ ਚਲੀ ਗਈ। ਉਹਨਾਂ ਨੇ ਹਾਈ ਕੋਰਟ 'ਚ ਮਮਤਾ ਬੈਨਰਜੀ ਤੇ ਉੱਥੋਂ ਦੀ ਪੁਲਿਸ ਦੇ ਖਿਲਾਫ ਪਟੀਸ਼ਨ ਦਾਇਰ ਕਰਤੀ। ਅਗਲਾ ਸਟੈਪ ਇਹ ਹੁੰਦਾ ਹੈ ਕਿ ਮਮਤਾ ਬੈਨਰਜੀ ਦੇ ਜਿਹੜੇ ਪਾਰਲੀਮੈਂਟ ਦੇ ਮੈਂਬਰ ਹੈ, ਉਹ ਪਾਰਲੀਮੈਂਟ ਦੇ ਮੈਂਬਰ ਅੱਜ ਸਵੇਰੇ ਅਰਲੀ ਇਨ ਦੀ ਮਾਰਨਿੰਗ ਉਹ ਪਹੁੰਚ ਜਾਂਦੇ ਆ ਉੱਥੇ ਜਿੱਥੇ ਅਮਿਤ ਸ਼ਾਹ ਦਾ ਆਫਿਸ ਹੈ ਤੇ ਅਮਿਤ ਸ਼ਾਹ ਦੇ ਆਫਿਸ ਦੇ ਅੰਦਰੋਂ ਘੁਸਣ ਦੀ ਕੋਸ਼ਿਸ਼ ਕਰਦੇ ਹੈ। ਪੁਲਿਸ ਮੌਕੇ ਤੇ ਆ ਜਾਂਦੀ ਹੈ, ਪੁਲਿਸ ਉਹਨਾਂ ਨੂੰ ਰੋਕਦੀ ਹੈ। ਉੱਥੇ ਧੂਕੜੀ ਸੁੰਦੀ ਹੈ, ਬੜੀ ਧੂਕੜੀ ਸੁੰਦੀ ਹੈ। ਜਿਹੜੀਆਂ ਲੇਡੀਜ਼ ਤੇ ਬਜ਼ੁਰਗ ਪਾਰਲੀਮੈਂਟ ਦੇ ਮੈਂਬਰ ਆ, ਉਹਨਾਂ ਨੂੰ ਪੁਲਿਸ ਧੂ ਧੂ ਕੇ ਲੈ ਕੇ ਲੈ ਕੇ ਜਾ ਰਹੀ ਹੈ।
ਅੱਛਾ ਜੀ, ਮਾੜੀ ਗੱਲ ਹੈ ਜੀ ਬਹੁਤ।
ਮਾੜੀ ਗੱਲ ਤਾਂ ਹੀ ਹੈ।
ਬਿਲਕੁਲ ਜੀ।
ਮਤਲਬ ਮੈਂ ਦੇਸ਼ ਦੀ ਰਾਜਨੀਤੀ ਦੇ ਵਿੱਚ ਅਜਿਹਾ ਦੰਗਲ ਕਦੇ ਨਹੀਂ ਦੇਖਿਆ ਕਿ ਗ੍ਰਹਿ ਮੰਤਰੀ ਦੇ ਦਫ਼ਤਰ ਦੇ ਵਿੱਚ ਵੜ ਕੇ ਉਹ ਲੋਕ ਜਿਹੜੇ ਉੱਥੇ ਪ੍ਰੋਟੈਸਟ ਕਰਨ, ਤੇ ਗ੍ਰਹਿ ਮੰਤਰੀ ਵੀ ਅਸੀਂ ਕਦੇ ਇਹੋ ਜਿਹਾ ਨਹੀਂ ਦੇਖਿਆ ਕਿ ਜਿਹੜੇ ਗ੍ਰਹਿ ਮੰਤਰੀ ਨੂੰ ਤੜੀ ਪਾਰ ਕੀਤਾ ਹੋਵੇ, ਜਿਹੜੇ ਗ੍ਰਹਿ ਮੰਤਰੀ ਦੇ ਖਿਲਾਫ ਕਈ ਕਿਸਮ ਦੇ ਮੁਕੱਦਮੇ ਚੱਲੇ ਹੋਣ ਔਰ ਉਸੇ ਗ੍ਰਹਿ ਮੰਤਰੀ ਦੇ ਕੋਲੇ ਸਾਰੀ ਪਾਵਰ ਹੋਵੇ।
ਕਿੱਧਰ ਨੂੰ ਜਾ ਰਹੀ ਹੈ ਜੀ? ਦੇਖਿਆ, ਬਿਲਕੁਲ ਜੀ।
ਵਾਰ-ਵਾਰ ਜਿਹੜੇ ਨਾਅਰੇ ਲਾਏ ਜਾ ਰਹੇ ਆ, ਉਹ ਕਹਿੰਦੇ ਜੀ ਆਪਣੇ ਅਮਿਤ ਸ਼ਾਹ ਨੂੰ ਕਾਬੂ ਕਰੋ, ਅਮਿਤ ਸ਼ਾਹ ਦੀ ਡਰਟੀ ਪੋਲਿਟਿਕਸ।
ਕਾਬੂ ਕਰੋ।
ਉਹਨੇ ਕਹੀ ਹੈ ਆਪਣੀ ਮਮਤਾ ਬੈਨਰਜੀ ਨੇ ਕਿ ਅਮਿਤ ਸ਼ਾਹ ਦੀ ਡਰਟੀ ਪੋਲਿਟਿਕਸ ਹੈ ਜਿਹੜੀ, ਉਹ ਅਸੀਂ ਜਿਹੜੀ ਹੈ ਬਰਦਾਸ਼ਤ ਨਹੀਂ ਕਰਾਂਗੇ। ਉਹਨਾਂ ਨੇ ਇੱਥੋਂ ਤੱਕ ਸ਼ਬਦ ਇਸਤੇਮਾਲ ਕੀਤੇ ਹੈ, ਮਿਸਟਰ ਪ੍ਰਾਈਮ ਮਿਨਿਸਟਰ। ਉਹ ਬੋਲ ਰਹੀ ਹੈ, ਪ੍ਰਾਈਮ ਮਿਨਿਸਟਰ ਨੂੰ ਐਡਰੈਸ ਕਰਦੀ ਹੈ, ਲੋਕਾਂ ਦੇ ਸਾਹਮਣੇ ਮੀਡੀਆ ਵੀ ਖੜੀ ਹੈ।
ਜੀ।
ਉਹ ਕਹਿੰਦੀ ਹੈ ਨੌਟੀ ਨੌਟੀ ਜਿਹੜਾ ਹੈਗਾ ਤੁਹਾਡਾ ਹੋਮ ਮਿਨਿਸਟਰ, ਤੁਹਾਡਾ ਹੋਮ ਮਿਨਿਸਟਰ ਸਾਰਾ ਕੁਝ ਕਰ ਰਿਹਾ ਹੈ।
ਨੋਟੀ।
ਇਹ ਹਾਲਾਤ ਬਣੇ ਹੋਏ ਹੈ। ਬੰਗਾਲ ਵਰਗੀ ਸਥਿਤੀ ਜਿਹੜੀ ਹੈ, ਬੰਗਾਲ ਵਰਗੀ ਸਟੇਟ ਦੇ ਵਿੱਚ ਜਿੱਥੇ ਤਿੰਨ ਪੋਲਿੰਗ ਲਗਾਤਾਰ ਮਮਤਾ ਬੈਨਰਜੀ ਜਿੱਤਦੀ ਆ ਰਹੀ ਹੈ। ਮਮਤਾ ਬੈਨਰਜੀ ਦੀ ਪਾਰਟੀ ਦੇ ਵਿੱਚ ਵੀ ਬੜੀ ਭੰਨਤੋੜ ਕੀਤੀ ਹੈ ਭਾਰਤੀ ਜਨਤਾ ਪਾਰਟੀ ਨੇ, ਔਰ ਈਡੀ ਦੀ ਵੀ ਤੇ ਸੀਬੀਆਈ ਦੀ ਵੀ ਉਹਨਾਂ ਨੇ ਵਰਤੋਂ ਕੀਤੀ ਹੈ ਉਹਨੂੰ ਕਾਬੂ ਕਰਨ ਵਾਸਤੇ।
ਕੋਸ਼ਿਸ਼ ਕੀਤੀ ਕੀਤੀ ਹੈ,
ਪਰ ਜਿੰਨਾ ਮਮਤਾ ਬੈਨਰਜੀ ਨੂੰ ਦਬਾਉਣ ਦੀ ਕੋਸ਼ਿਸ਼ ਕਰਦੇ ਆ, ਓਨਾ ਹੀ ਉਹ ਅੱਗੇ ਨਿਕਲਦੇ ਆ।
ਅੱਗੇ ਅੱਗੇ ਨਿਕਲ
ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖੋ, ਅਭਿਸ਼ੇਕ ਬੈਨਰਜੀ ਜਿਹੜਾ ਮਮਤਾ ਬੈਨਰਜੀ ਦਾ ਭਤੀਜਾ ਹੈ, ਉਹ ਦਿੱਲੀ ਆਉਂਦਾ ਇੱਕ ਡੈਲੀਗੇਸ਼ਨ ਲੈ ਕੇ ਐਮਪੀਜ਼ ਦਾ, ਔਰ ਉਹ ਚੀਫ ਇਲੈਕਸ਼ਨ ਕਮਿਸ਼ਨਰ ਨੂੰ ਤੇ ਇਲੈਕਸ਼ਨ ਕਮਿਸ਼ਨ ਦੇ ਦਫ਼ਤਰ ਦੇ ਵਿੱਚ ਉਹਨੇ ਟਾਈਮ ਲਿਆ ਹੁੰਦਾ।
ਜੀ ਜੀ ਜੀ
ਉੱਥੇ ਜਾ ਕੇ ਉਹ ਆਪਸੀ ਗੱਲਬਾਤ ਕਰਦੇ ਆ। ਗੱਲਬਾਤ ਕਰਦਿਆਂ ਕਰਦਿਆਂ ਗਿਆਨੇਸ਼ ਕੁਮਾਰ, ਜਿਹੜੇ ਸਾਡੇ ਦੇਸ਼ ਦੇ ਮੁੱਖ ਚੋਣ ਕਮਿਸ਼ਨਰ ਹੈ, ਉਹ ਜਦੋਂ ਉੱਚੀ ਆਵਾਜ਼ 'ਚ ਬੋਲਦੇ ਆ ਤੇ ਇਸ ਤਰ੍ਹਾਂ ਉਂਗਲ ਕਰਦੇ ਆ, ਤੇ ਉਹ ਨਾਲ ਦੀ ਨਾਲ ਹੀ ਕਹਿੰਦਾ ਗਿਆਨੇਸ਼ ਕੁਮਾਰ ਨੂੰ ਕਿ Mister Gyanesh Kumar, you are nominated, ਤੈਨੂੰ ਇੱਥੇ ਨਾਮਜ਼ਦ ਕੀਤਾ ਗਿਆ, ਮੈਂ ਇਲੈਕਟਡ ਆ, ਤੈਨੂੰ ਪਾਰਲੀਮੈਂਟ ਦੇ ਮੈਂਬਰ ਨਾਲ ਗੱਲ ਕਰਨ ਦੀ ਤਹਿਜੀਬ ਹੋਣੀ ਚਾਹੀਦੀ ਹੈ, ਉਂਗਲ ਨੀਚੇ ਕਰ।
ਉਂਗਲ ਕਰਦੇ, ਬਿਲਕੁਲ ਬਿਲ ਬਿਲਕੁਲ ਨੀਚੇ ਕਰ।
ਬੰਦਾ ਹੁਣ ਜਿਹੜਾ ਕਹਿੰਦਾ ਉਂਗਲ ਨੀਚੇ ਕਰ, ਜਿਹੜਾ ਬੰਗਾਲ ਤੇ ਪੰਜਾਬ ਇਹਦੀ ਇੱਕ ਆਪਸੀ ਸਾਂਝ ਹੈ।
ਸਾਂਝ ਹੈ,
ਬੰਗਾਲ ਜੇ ਜੰਗੇ ਆਜ਼ਾਦੀ ਦੇ ਵਿੱਚ ਦੇਖੀਏ ਤਾਂ ਸਭ ਤੋਂ ਵੱਧ ਕੁਰਬਾਨੀਆਂ ਤੇ ਸਭ ਤੋਂ ਵੱਧ ਫਾਂਸੀਆਂ ਪੰਜਾਬ ਦੇ ਲੋਕਾਂ ਦੇ ਹਿੱਸੇ ਆਈਆਂ, ਤੇ ਜੇ ਜਿਹੜੀ ਇਹ ਧਾਰ ਤਿੱਖੀ ਕੀਤੀ ਗਈ ਹੈ ਆਜ਼ਾਦੀ ਦੇ ਅੰਦੋਲਨ ਦੀ, ਤੇ ਉਹ ਬੰਗਾਲ ਦੇ ਵਿੱਚੋਂ ਹੋਈ ਹੈ।
ਵਿਸੇ ਆਈਆਂ ਬੰਗਾਲ ਦੇ ਵਿੱਚ ਹੋਈ ਹੈ, ਬਿਲਕੁਲ
ਔਰ ਇੱਕ ਅਗਲਾ ਦੇ ਦੁਖਾਂਤ ਵੀ ਦੋਨਾਂ ਦਾ ਵਾਪਰਦਾ ਹੈ।
ਵਾਪਰਦਾ
ਜੇ ਉੱਨੀ ਸੌ ਸੰਤਾਲੀ ਦੇ ਵਿੱਚ ਦੇਸ਼ ਦੀ ਵੰਡ ਹੋਈ ਹੈ ਤਾਂ ਦੇਸ਼ ਦੀ ਵੰਡ ਨਹੀਂ ਹੋਈ, ਉਹ ਵੰਡ ਬੰਗਾਲ ਦੀ ਤੇ ਪੰਜਾਬ ਦੀ ਹੋਈ ਹੈ।
ਜੀ, ਪੰਜਾਬ ਦੀ ਹੋਈ ਹੈ, ਬਿਲਕੁਲ
ਇੱਕ ਪਾਸੇ ਬੰਗਾਲ ਸੀ ਜਿਹੜਾ, ਉਹਦੇ ਵਿੱਚੋਂ ਪੂਰਬੀ ਪਾਕਿਸਤਾਨ ਨਿਕਲ ਗਿਆ, ਜਿਹਦੀ ਜਿਹੜੀ ਮੁਸਲਮ ਪਾਪੂਲੇਸ਼ਨ ਰਹਿ ਗਈ।
ਨਿਕਲ ਗਿਆ ਜੀ ਜੀ
ਇੱਕ ਪੱਛਮੀ ਪਾਕਿਸਤਾਨ, ਪੰਜਾਬ ਆਪਣਾ ਜਿਹੜਾ ਬੰਗਾਲ ਸਾਡੇ ਕੋਲੇ ਰਹਿ ਗਿਆ, ਪੂਰਬੀ ਬੰਗਾਲ ਜਿਹੜਾ ਸੀਗਾ ਉਹ ਬੰਗਲਾਦੇਸ਼ ਦੇ ਰੂਪ ਦੇ ਵਿੱਚ ਬਣ ਗਿਆ ਬਾਅਦ ਦੇ ਵਿੱਚ ਪਾਕਿਸਤਾਨ ਚੋਂ, ਔਰ ਇਧਰ ਲਹਿੰਦਾ ਤੇ ਚੜ੍ਹਦਾ ਪੰਜਾਬ ਬਣ ਗਿਆ।
ਬੰਗਲਾਦੇਸ਼ ਨਾਲ ਚਾਰ ਜਣ
ਦਸ ਲੱਖ ਲੋਕ ਉੱਨੀ ਸੌ ਸੰਤਾਲੀ ਦੀ ਉਸ ਵੰਡ ਦੇ ਦੌਰਾਨ ਪੰਜਾਬ ਦੇ ਲਹਿੰਦੇ ਪੰਜਾਬ ਤੇ ਚੜ੍ਹਦੇ ਪੰਜਾਬ ਦੇ ਮਾਰੇ ਗਏ ਸੀ, ਤੇ ਐਡਾ ਵੱਡਾ ਦੁਖਾਂਤ ਹੀ ਲਗਭਗ ਉਹਨਾਂ ਨੂੰ ਝੱਲਣਾ ਪਿਆ ਸੀ।
ਜੀ
ਇਹ ਦੋਨਾਂ ਦੀ ਜਿਹੜੀ ਹੈਗੀ ਕਰੈਕਟਰ ਇੱਕੋ ਜਿਹਾ, ਦੋਨਾਂ ਦਾ ਸੁਭਾਅ ਇੱਕੋ ਜਿਹਾ, ਤੇ ਦੋਨਾਂ ਦੇ ਨਾਲ ਜਿਹੜੇ ਹੈਗੀ ਇਸ ਵੇਲੇ ਪੰਗੇ ਲੈ ਜਾਂਦੇ। ਇਧਰਲੇ ਪਾਸੇ ਆਮ ਆਦਮੀ ਪਾਰਟੀ ਲੈ ਰਹੀ ਹੈ ਤੇ ਉਧਰਲੇ ਪਾਸੇ ਭਾਰਤੀ ਜਨਤਾ ਪਾਰਟੀ ਲੈ ਰਹੀ ਹੈ।
ਜੀ,
ਇਹ ਮੈਨੂੰ ਲੱਗਦੀ ਹੈ ਕਿ ਸੁੱਖ ਨਹੀਂ ਬਾਹਰਲੇ ਵਿਹੜੇ ਕੁੱਤੀਆਂ ਭੌਂਕਦੀਆਂ।
ਕੁੱਤੀ ਹੋਣਾ। ਢਿੱਲੋਂ ਸਾਹਿਬ, ਦਿਓ ਇਜਾਜ਼ਤ ਸਾਨੂੰ, ਤੇ ਖਬਰਾਂ ਸਾਡੇ ਕੋਲੇ ਹੋਰ ਵੀ ਬਹੁਤ ਨੇ, ਕੱਲ ਨੂੰ ਕਰਾਂਗੇ ਜੀ, ਟਾਈਮ ਇਜਾਜ਼ਤ ਨਹੀਂ ਦੇ ਰਿਹਾ, ਤੇ ਦਿਓ ਸਮੇਂ ਦੀ ਇਜਾਜ਼ਤ ਤੇ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।